ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖੈਰ, ਆਪਾਂ ਗੱਲ ਕਰਾਂਗੇ G7 ਦੇਸ਼ਾਂ ਦੀ ਮੀਟਿੰਗ ਅਤੇ ਜੈਸ਼ੰਕਰ ਦਾ ਉੱਥੇ ਆਉਣਾ, ਜਿਹੜੀ CBC ਦੀ ਜਾਂ ਹੋਰ ਇੱਥੇ ਮੇਨ ਸਟ੍ਰੀਮ ਮੀਡੀਆ ਦੀ ਖਬਰ ਹੈ, ਕਿਉਂਕਿ ਉੱਥੇ ਵਿਸ਼ੇਸ਼ ਤੌਰ 'ਤੇ ਜਿੱਥੇ G7 ਦੇਸ਼ਾਂ ਦੀ ਮੀਟਿੰਗ ਸੀ, ਯੂਕਰੇਨ ਦੇ ਵਿਦੇਸ਼ ਮੰਤਰੀ ਨੇ ਵੀ ਉੱਥੇ ਸੰਬੋਧਨ ਕੀਤਾ ਅਤੇ ਇਹ ਵੀ ਪਤਾ ਲੱਗਾ ਕਿ ਅਨੀਤਾ ਆਨੰਦ ਜਿਹੜੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਜਿਹੜੇ 13 ਹੋਰ ਪਰਸਨਸ 'ਤੇ ਜਿਹੜੇ ਰਸ਼ੀਆ ਦੇ ਨੇ, ਰਸ਼ੀਆ 'ਤੇ ਹੋਰ ਸੈਂਕਸ਼ਨ ਲਗਾਉਣ ਦੀ ਗੱਲਬਾਤ ਵੀ ਕੀਤੀ ਹੈ, ਕਿਉਂਕਿ ਜਿਹੜੇ ਜੈਸ਼ੰਕਰ ਸਾਹਿਬ ਨੇ ਇੰਡੀਆ ਦੇ ਵਿਦੇਸ਼ ਮੰਤਰੀ, ਇੰਡੀਆ G7 ਦੇਸ਼ਾਂ ਦਾ ਮੈਂਬਰ ਨਹੀਂ ਹੈ, ਪਰ ਇੰਡੀਆ ਅਤੇ ਕੈਨੇਡਾ ਦੇ ਜਿਹੜੇ ਰਿਲੇਸ਼ਨਸ਼ਿਪ ਸਨ ਸਰਦਾਰ ਹਰਦੀਪ ਸਿੰਘ ਮਰਡਰ ਕੇਸ ਤੋਂ ਬਾਅਦ ਬਹੁਤ ਖਰਾਬ ਹੋਏ ਸਨ, ਡਿਪਲੋਮੈਟ ਇੱਥੋਂ ਐਕਸਪੈਲ ਕੀਤੇ ਗਏ, ਉਹਨਾਂ ਨੇ ਵੀ ਕੀਤੇ, ਇਹ ਮੁੱਦਾ ਆਪਾਂ ਸਾਰੇ ਜਾਣਦੇ ਹਾਂ। ਸੋ ਹੁਣ ਇਹ ਟਰਾਈ ਹੋ ਰਹੀ ਹੈ ਕਿ ਇੰਡੀਆ ਅਤੇ ਕੈਨੇਡਾ ਦੇ ਰਿਲੇਸ਼ਨ ਜਿਹੜੇ ਆ ਉਹ ਨੋਰਮਲ ਹੋ ਜਾਣ। ਇੰਡੀਆ ਦੀ ਟ੍ਰਿਬਿਊਨ ਜਾਂ ਹੋਰ ਅਖਬਾਰਾਂ ਵਿੱਚ ਵੀ ਖਬਰਾਂ ਨੇ ਕਿ ਅਨੀਤਾ ਆਨੰਦ ਅਤੇ ਜੈਸ਼ੰਕਰ ਦੀ ਮੀਟਿੰਗ ਤੋਂ ਬਾਅਦ ਇੰਡੀਆ ਨੇ ਕਿਹਾ ਕਿ ਉਹ ਇੰਪੋਰਟੈਂਟ ਪਾਰਟਨਰ ਹੈ ਕੈਨੇਡਾ ਦਾ ਜਾਂ ਕੈਨੇਡਾ ਦੇ ਲਈ। ਸੋ ਇੱਦਾਂ ਦੀਆਂ ਖਬਰਾਂ ਵੀ ਹਨ। ਦੂਜੇ ਪਾਸੇ ਆਪਾਂ ਇਹ ਵੀ ਦੇਖਦੇ ਹਾਂ, ਇੱਥੇ ਮੇਨ ਸਟ੍ਰੀਮ ਮੀਡੀਆ ਜਿਹੜੀਆਂ ਖਬਰਾਂ ਸਨ ਜਾਂ ਹੋਰ ਇਸ਼ੂਜ਼ ਨੇ, ਉਹ ਵੀ ਬਹੁਤ ਵੱਡੇ ਲੈਵਲ 'ਤੇ ਉਠਾਏ ਗਏ। SFJ ਵੱਲੋਂ, ਪ੍ਰੋ ਖਾਲਿਸਤਾਨੀਆਂ ਵੱਲੋਂ ਜਿਹੜਾ ਅੱਜ G7 ਦੇਸ਼ਾਂ ਦੀ ਮੀਟਿੰਗ ਸੀ, ਕੱਲ੍ਹ ਸ਼ੁਰੂ ਹੁੰਦੀ ਹੈ, ਕੱਲ੍ਹ ਸਵੇਰ ਤੋਂ ਅੱਜ ਰਾਤ ਤੱਕ ਉੱਥੇ ਡੈਮੋਸਟ੍ਰੇਸ਼ਨ ਵੀ ਲਗਾਤਾਰ ਜਾਰੀ ਸਨ। ਸੋ ਇਹ ਜਿਹੜੇ ਮੁੱਦੇ ਨੇ, ਆਪਾਂ ਇਹਨਾਂ ਨੂੰ ਹਾਈਲਾਈਟ ਵੀ ਕਰਨਾ, ਇਹਨਾਂ 'ਤੇ ਆਪਾਂ ਗੱਲਬਾਤ ਵੀ ਕਰਨੀ ਆ। ਸੋ ਸਾਰੇ ਇਸ ਇਸ਼ੂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਹਾਂਜੀ।
ਜੀ, ਜਿਹੜੀ ਅੱਜ G7 ਦੀ ਮੀਟਿੰਗ ਦੇ ਬਾਰੇ ਤੁਸੀਂ ਗੱਲਬਾਤ ਕਰ ਰਹੇ ਹੋ, ਇਹਨੂੰ ਵੱਖ-ਵੱਖ ਅਖਬਾਰਾਂ ਦੇ ਵਿੱਚ ਅੱਜ ਬੜਾ ਤਰੀਕੇ ਦੇ ਨਾਲ, ਜਾਣੀ ਕਿ ਨਾਇਗਰਾ ਔਨ the lake ਦੇ ਵਿੱਚ ਇਹ ਹੋਈ ਆ, ਔਰ ਇਹਦੇ ਵਿੱਚ ਜਿਹੜਾ ਤਿੰਨ ਚਾਰ ਹੋਰ ਮੁਲਕ ਵੀ ਸੁਖਦੇਵ ਭਾਜੀ ਜਿਹੜੇ ਬੁਲਾਏ ਗਏ, ਜਿਹਦੇ ਵਿੱਚ ਆਪਣੇ ਮੇਨਲੀ ਆਪਣਾ ਬ੍ਰਾਜ਼ੀਲ, ਸਾਊਥ ਅਫਰੀਕਾ, ਇੰਡੀਆ ਤੇ ਮੇਰਾ ਖਿਆਲ ਹੈ ਇੱਕ ਦੋ ਹੋਰ ਮੁਲਕ ਹੈ ਜਿਹੜੇ ਬ੍ਰਿਕਸ ਦੇ ਮੈਂਬਰ ਆ, ਉਹਨਾਂ ਨੂੰ।
ਹਾਂ ਹਾਂ ਹਾਂਜੀ, ਉਹ ਵੀ ਤੇ ਜਿਹੜੇ ਯੂਕਰੇਨ ਦੇ ਵਿਦੇਸ਼ ਮੰਤਰੀ, ਉਹਨਾਂ ਨੇ ਸੰਬੋਧਨ ਵੀ ਕੀਤਾ। ਹਾਂਜੀ।
ਬਿਲਕੁਲ, ਉਹਨਾਂ ਨੇ ਵੀ ਸੰਬੋਧਨ ਕੀਤਾ ਔਰ ਜਿਹੜੀਆਂ ਸੈਂਕਸ਼ਨਸ ਹੋਰ ਟਾਈਟ ਕਰਤੀਆਂ ਰਸ਼ੀਆ ਦੇ ਉੱਪਰ, ਯੂਕਰੇਨ ਦੇ ਉੱਪਰ ਡਰੋਨ ਹਮਲੇ ਕਰਨ ਦੇ ਲਈ, ਡਰੋਨ ਤੇ ਸਾਈਬਰ ਅਟੈਕਸ ਲਈ ਜਿਹੜੀਆਂ ਸੈਂਕਸ਼ਨਸ ਆ, ਜਿਹੜੀਆਂ ਸ਼ੈਡੋ ਫਲੀਟਸ ਹੁੰਦੀਆਂ, ਸ਼ੈਡੋ ਫਲੀਟ ਇੱਦਾਂ ਹੁੰਦੀ ਹੈ, ਇੱਕ ਜਹਾਜ਼ ਰਸ਼ੀਆ ਤੋਂ ਤੇਲ ਲੈ ਕੇ ਤੁਰਦਾ, ਸਮੁੰਦਰ ਦੇ ਗੱਭੇ ਜਾ ਕੇ ਉਹਦਾ ਫਲੈਗ ਚੇਂਜ ਕਰ ਦਿੱਤਾ ਜਾਂਦਾ, ਉਹਦਾ ਨਾਂ ਚੇਂਜ ਕਰਕੇ ਉਹਨੂੰ ਜਿੱਦਾਂ ਬ੍ਰਾਜ਼ੀਲ ਦਾ ਜਾਂ ਕਿਸੇ, ਮੈਂ ਹਾਈਪੋਥੈਟੀਕਲ ਕਹਿੰਦਾ, ਕਿਸੇ ABC ਮੁਲਕ ਦਾ ਮੈਨੀਫੈਸਟ ਬਣਾ ਕੇ ਕਿ ਉਹ ਰਸ਼ੀਆ ਦਾ ਨਹੀਂ ਗਾ, ਇਹਨੂੰ ਸ਼ੈਡੋ ਫਲੀਟ ਕਹਿੰਦੇ। ਇਸ ਤਰ੍ਹਾਂ ਦੇ ਨਾਲ ਇਰਾਨ ਵੀ ਸਰਵਾਈਵ ਕਰ ਰਿਹਾ ਤਕਰੀਬਨ 40 ਸਾਲ ਤੋਂ। ਉਹਦੇ ਨਾਲ, ਉਹ ਤੇਲ ਦੇ ਨਾਲ ਰਸ਼ੀਆ ਦੀ ਜਿਹੜੀ ਵਾਰ ਮਸ਼ੀਨ, ਵਾਰ ਐਫਰਟ ਆ, ਉਹਨੂੰ ਫੰਡ ਕੀਤਾ ਜਾਂਦਾ। ਜਿਹੜੀਆਂ ਹੁਣ ਡਰੋਨ ਤੇ ਸਾਈਬਰ ਅਟੈਕਸ ਨਾਲ ਰਿਲੇਟਡ, ਜਿੱਦਾਂ ਹੁਣ ਸਪੋਜ਼ ਕਰੋ ਇਰਾਨ ਡਰੋਨ ਸਪਲਾਈ ਕਰ ਰਿਹਾ, ਉਸ ਤੇ ਵੀ ਇਦਾਂ ਦੀਆਂ ਸੈਂਕਸ਼ਨ ਸਟ੍ਰਿਕਟ ਕੀਤੀਆਂ ਗਈਆਂ ਵੀ ਜਿਹੜੇ ਉਹਦੇ ਨਾਲ ਰੂਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਉਹਨਾਂ ਸੈਂਕਸ਼ਨਾਂ ਨੂੰ ਵਾਇਲੇਟ ਕਰਨ ਦੇ ਨਾਲ ਕੋਈ ਕੰਟਰੀਆਂ ਜ਼ਿੰਮੇਵਾਰ ਹੋਣਗੀਆਂ ਤੇ ਉਹ ਸੈਕੰਡਰੀ ਸੈਂਕਸ਼ਨ ਫੇਸ ਕਰਨਗੀਆਂ।
ਹੂੰ ਹੂੰ
ਜਿੱਥੇ ਸੁਖਦੇਵ ਭਾਜੀ ਇੱਕ ਚਲੋ ਡਰੋਨ ਹਮਲੇ ਦੇ ਲਈ ਜਾਂ ਯੂਕਰੇਨ ਤੇ ਹਮਲੇ ਦੇ ਲਈ ਜਿਹੜੀਆਂ ਸੈਂਕਸ਼ਨ ਲਾਈਆਂ, ਉੱਥੇ ਅਸੀਂ ਉਹਨਾਂ ਦਾ ਚਲੋ they are justified, ਪਰ ਐਟ the same time ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਸੀ ਮੇਰੇ ਨਾਲ ਵੀ ਤੁਸੀਂ ਕਿਹਾ ਸੀਗਾ ਵੀ ਫਿਰ ਜਿਹੜੇ ਇੱਥੇ ਹਮਲੇ ਕੈਨੇਡਾ ਦੀ ਸੋਵਰੇਨਿਟੀ ਤੇ ਗੁਰਦੁਆਰਿਆਂ ਦੇ ਵਿੱਚ ਆ, ਹੁਣ ਪਿੱਛੇ ਜੇ ਕੋਈ ਦਰਸ਼ਨ ਦਾ ਬੰਦਾ BC ਵਿੱਚ ਮਾਰਿਆ, ਮੇਰੇ ਖਿਆਲ 4-5 ਦਿਨ ਪਹਿਲਾਂ ਦੀ ਗੱਲ ਆ, ਉਹ ਵੀ ਕੈਨੇਡਾ ਦੇ ਉੱਤੇ ਹਮਲੇ ਆ, ਕਿ ਉਹਦੇ ਲਈ ਭਾਰਤ ਦੇ ਉੱਪਰ ਕੋਈ ਸੈਂਕਸ਼ਨਸ ਦੀ ਰਜੀਮ ਜਿਹੜਾ ਆ ਜਾਂ ਜੈਸ਼ੰਕਰ ਨੂੰ G7 'ਚ ਬੁਲਾਉਣ ਦਾ ਮਕਸਦ, ਮਤਲਬ ਰਸ਼ੀਆ ਵੀ ਆ ਸਕਦਾ ਸੀ, ਕਿ ਉੱਥੇ ਚਾਈਨਾ ਤਾਂ ਹੁੰਦਾ ਹੀ ਨਹੀਂ ਹੈ ਕਦੇ G7 ਦੇ ਵਿੱਚ।
ਹੂੰ ਹੂੰ
ਸੋ ਸਵਾਲ ਇਹ ਪੈਦਾ ਹੁੰਦਾ ਵੀ ਐਜ਼ ਏ ਮੀਡੀਆ ਸਾਨੂੰ ਇਹ ਚੀਜ਼ ਐਕਸਪੋਜ਼ ਕਰਨੀ ਚਾਹੀਦੀ ਵੀ ਇੱਕ ਪਾਸੇ ਭਾਰਤ ਜਿਹੜਾ ਤੇਲ ਲੈ ਕੇ ਵੀ ਵੇਚਦਾ ਰਿਹਾ ਗਾਂਹ ਯੂਰਪ ਨੂੰ, ਯੂਰਪ ਵੀ ਉੱਥੋਂ ਤੇਲ ਲਈ ਗਿਆ, ਭਾਰਤ ਨੇ ਤਕਰੀਬਨ 15 ਤੋਂ ਲੈ ਕੇ 20 ਬਿਲੀਅਨ ਡਾਲਰ ਉਹਦੇ ਵਿੱਚ ਬਣਾਇਆ, ਉਹਦੇ ਤੇ ਸੈਂਕਸ਼ਨ ਇਹੀ ਸਿਰਫ ਲੋਕਾਂ ਦਾ ਧਿਆਨ ਦਿਵਾਉਣਾ ਕਿ ਉਹਨੂੰ ਬੁਲਾਇਆ, ਉਹਨੂੰ G7 'ਚ ਬੁਲਾਇਆ ਗਿਆ, ਲੇਕਿਨ ਰੂਸ ਦੇ ਉੱਪਰ ਸੈਂਕਸ਼ਨਾਂ ਲਾਈਆਂ ਗਈਆਂ, ਜਿਹੜਾ ਕਿ ਅਸੀਂ ਸੈਂਕਸ਼ਨਾਂ ਦੇ ਲਈ ਅਸੀਂ ਐਗਰੀ ਹਾਂ ਵੀ ਹਾਂ ਉਹਨਾਂ ਦਾ, ਪਰ ਸੇਮ ਹੀ ਕਾਸਟ ਤਕਰੀਬਨ ਭਾਰਤ ਨੇ ਕੈਨੇਡਾ ਤੇ ਕੀਤਾ, ਉਹਨਾਂ ਨੇ ਤਾਂ ਫੇਰ ਵੀ ਯੂਕਰੇਨ ਤੇ ਕੀਤਾ।
ਹਾਂਜੀ ਹਾਂਜੀ
ਸੋ ਮੈਂ ਸਮਝਦਾ ਵੀ ਇੱਥੇ ਕੁਝ ਜਿਹੜੀ ਆ ਲੋਕਾਂ ਨੂੰ ਧਿਆਨ।
ਹਾਂ ਬਿਲਕੁਲ ਸਰਦਾਰ ਭੁਪਿੰਦਰ ਸਿੰਘ ਜੀ, ਇਹ ਜਿਹੜਾ ਰਸ਼ੀਅਨ ਆਇਲ ਆ ਉਹ ਕੈਨੇਡਾ ਵਿੱਚ ਵੀ ਵੇਚਿਆ ਗਿਆ। ਸੋ ਇਹਦੇ ਵਿੱਚ ਬਹੁਤ ਵੱਡਾ ਹੱਥ ਇੰਡੀਆ ਦਾ ਸੀ। ਸੋ ਟਰੰਪ ਸਾਹਿਬ ਨੇ, ਟਰੰਪ ਦੇ ਜਿਹੜੇ ਟਰੈਜ਼ਰੀ ਬੋਰਡ ਦੇ ਨੇ ਜਾਂ ਫਿਰ ਜਿਹੜੇ ਵੱਡੇ ਲੈਵਲ ਦੇ ਨੇ, ਉਹਨਾਂ ਨੇ ਇੰਡੀਆ ਨੂੰ ਕਿਹਾ ਕਿ ਤੁਸੀਂ ਰਸ਼ੀਆ ਦੀ ਜਿਹੜੀ ਵਾਰ ਆ ਉਸ ਨੂੰ ਉਹਦੇ 'ਚ ਫਿਊਲ ਕਰ ਰਹੇ ਹੋ, ਤੁਸੀਂ ਉਹਨੂੰ ਹੋਰ ਉਤਸ਼ਾਹਤ ਕਰ ਰਹੇ ਹੋ ਯੂਕਰੇਨ ਦੇ ਲੋਕਾਂ ਨੂੰ ਮਾਰਨ ਦੇ ਲਈ। ਇੱਕ ਪਾਸੇ ਕੈਨੇਡਾ ਜਿਹੜਾ ਉਹ ਯੂਕਰੇਨ ਦੇ ਲੋਕਾਂ ਦੇ ਨਾਲ ਖੜ੍ਹਾ, ਦੂਜੇ ਪਾਸੇ ਭਾਰਤ ਦੇ ਵਿਦੇਸ਼ ਮੰਤਰੀ ਨੂੰ ਇੱਥੇ ਬੁਲਾ ਕੇ ਜਾਂ ਭਾਰਤ ਦੇ ਨਾਲ ਸੰਬੰਧ ਚੰਗੇ ਬਣਾਉਣ ਦੀ ਗੱਲਬਾਤ ਵੀ ਹੋ ਰਹੀ ਹੈ। ਤੀਜਾ ਸਭ ਤੋਂ ਵੱਡਾ ਸਵਾਲ, ਜਿਵੇਂ ਆਪਾਂ ਗੱਲਬਾਤ ਕੀਤੀ ਹੈ ਕਿ ਆਫ ਕੋਰਸ ਭਾਰਤ ਇੱਕ ਉਹ ਦੇਸ਼ ਆ ਜਿਹੜਾ ਜੋ ਕੁਛ ਰਸ਼ੀਆ ਨੇ ਨਹੀਂ ਕੀਤਾ, ਟਰਾਂਸ ਨੈਸ਼ਨਲ ਰਿਪਰੈਸ਼ਨ ਚੀਨ ਨੇ ਨਹੀਂ ਕੀਤਾ, ਜਾਂ ਰਸ਼ੀਆ ਵਾਲੇ ਜਾਂ ਕੋਈ ਦੇਸ਼ ਕਿਸੇ ਹੋਰ ਦੇਸ਼ ਜਾ ਕੇ ਕਰਦਾ, ਸੋ ਉਹਦੇ ਲਈ ਜ਼ਿੰਮੇਵਾਰ ਸੀ। ਜਦੋਂ ਅਮਰੀਕਾ ਵਿੱਚ, ਕਿਉਂਕਿ ਅਮਰੀਕਾ ਨੇ ਤਾਂ ਚੰਗੀ ਬਾਂਹ ਮਰੋੜੀ ਸੀ ਅਤੇ ਕੈਨੇਡਾ ਨੂੰ ਤਾਂ ਉਹ ਦੇਸ਼ ਵੀ ਨਹੀਂ ਸਮਝਦੇ, ਕੈਨੇਡਾ ਨੂੰ ਤਾਂ ਇੱਕ ਇਸ ਤਰੀਕੇ ਨਾਲ ਸਮਝਦੇ ਨੇ ਜਿਸ ਤਰ੍ਹਾਂ ਪਾਕਿਸਤਾਨ ਨਾਲ ਗੱਲਬਾਤ ਕਰ ਰਹੇ ਹੁੰਦੇ ਹਨ ਜੀ। ਸੋ ਇਹ ਮੁੱਦੇ ਵੀ ਨੇ ਜਿਹੜੇ ਕਿ ਕੀ ਇਸ ਸਮੇਂ ਜੈਸ਼ੰਕਰ ਨੂੰ ਇੱਥੇ ਬੁਲਾ ਕੇ ਇਹ ਸੰਕੇਤ ਦਿੱਤਾ ਜਾ ਰਿਹਾ ਵੀ ਐਵਰੀਥਿੰਗ ਓਕੇ, ਜਾਂ ਸਿਰਫ ਲਾਰੈਂਸ ਬਿਸ਼ਨੋਈ ਦੀ ਗੈਂਗ ਨੂੰ ਅੱਤਵਾਦੀ ਐਲਾਨ ਕੇ ਲਿਸਟ ਵਿੱਚ ਪਾ ਕੇ ਹੀ ਕਾਫੀ ਸੀਗਾ?
ਬਿਲਕੁਲ, ਜਿਹੜਾ ਤੁਸੀਂ ਸਵਾਲ ਤੁਹਾਡਾ ਉਹ ਬਿਲਕੁਲ ਜਾਇਜ਼ ਆ ਔਰ ਮੀਡੀਆ ਨੂੰ ਇਹੀ ਸਵਾਲ ਕਰਨਾ ਚਾਹੀਦਾ ਕਿ ਲਾਰੈਂਸ ਬਿਸ਼ਨੋਈ ਨੂੰ ਟੈਰਰਿਸਟ ਗਰੁੱਪ ਡਿਕਲੇਅਰ ਕਰਕੇ ਇਹ ਮਸਲਾ ਮੁੱਕ ਗਿਆ? ਕੀ ਜੇ ਰਸ਼ੀਆ ਦੇ ਉੱਪਰ ਸੈਂਕਸ਼ਨ ਲਾਈਆਂ ਯੂਕਰੇਨ ਦੇ ਉੱਤੇ ਡਰੋਨ ਤੇ ਸਾਈਬਰ ਅਟੈਕਸ ਲਈ, ਤਾਂ ਕੀ ਜਿਹੜੇ ਸਿੱਖਾਂ ਦੇ ਉੱਪਰ ਅਟੈਕ ਕੀਤੇ ਗਏ ਆ ਇਹਨਾਂ ਮੁਲਕਾਂ ਦੇ ਵਿੱਚ, ਜਾਂ ਭਾਈ ਖੰਡੇ ਦੇ ਉੱਪਰ ਜਾਂ ਭਾਈ ਪੰਜਵੜ ਤੇ ਜਾਂ ਸਿੱਧੂ ਮੂਸੇਵਾਲੇ ਤੇ, ਜਿਹੜਾ ਕਿ ਬਰੈਂਪਟਨ ਦਾ ਰੈਜ਼ੀਡੈਂਟ ਸੀਗਾ, ਈਵਨ ਦੀਪ ਸਿੱਧੂ ਦੇ ਉੱਪਰ ਜਿਹੜਾ ਕਿੰਗ ਕਾਲਜ ਦਾ ਪੜ੍ਹਿਆ ਲਾਅ ਦਾ ਲਾਇਰ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਇਹ ਦੱਸਦੀਆਂ ਵੀ ਨੇਸ਼ਨਸ ਦੀਆਂ ਪਾਲਿਸੀ ਜਿਹੜੀਆਂ ਆ ਉਹ ਇੰਟਰਸਟ ਤੇ ਬੇਸ ਹੁੰਦੀਆਂ। ਸੋ ਇਹੀ ਚੀਜ਼ ਜੇ ਇਜ਼ਰਾਈਲ ਕਰੇਗਾ ਗਜ਼ਾ ਦੇ ਵਿੱਚ, ਉਹਦਾ ਕਿੰਨਾ ਕੁ ਅਸਰ ਹੋਏਗਾ, ਜੇ ਉਹ ਆਪਣਾ ਰਸ਼ੀਆ ਕਰਦਾ ਉਹਦਾ ਕੀ ਅਸਰ ਹੋਏਗਾ, ਤੇ ਜੇ ਇੰਡੀਆ ਕਰਦਾ ਔਰ ਇੰਡੀਆ ਦੇ ਆ ਤੇਲ ਸੈਕੰਡਰੀ ਸੈਂਕਸ਼ਨਸ ਮਤਲਬ ਦੀ ਗੱਲ ਹੋਈ ਸੀ ਵੀ ਜਿਹੜੇ ਰਸ਼ੀਆ ਤੋਂ ਤੇਲ ਲੈ ਕੇ ਯੂਰਪ ਨੂੰ ਵੇਚ ਰਹੇ ਸੀ। ਸੋ ਅਸੀਂ ਦੇਖੋ ਐਜ਼ ਏ ਮੀਡੀਆ ਅਸੀਂ ਕਿਸੇ ਨਾਲ ਬਾਇਸ ਨਹੀਂ ਆ ਸਾਡਾ, ਪਰ ਅਸੀਂ ਐਟ the same time ਹੀ ਦੱਸਣਾ ਚਾਹੁੰਦੇ ਹਾਂ ਵੀ ਫਾਦਰਸ ਡੇ ਵਾਲੇ ਦਿਨ ਇੱਕ ਸਿੱਖ ਨੂੰ ਜਿਹੜਾ ਅਨਆਰਮਡ ਸੀ ਆਪਣੇ ਘਰ ਨੂੰ ਜਾ ਰਿਹਾ ਸੀ, ਉਹਦਾ ਕਤਲ ਕੀਤਾ ਗਿਆ, ਜਿਹਦੇ ਤੇ RCMP ਨੇ ਕਿਹਾ ਵੀ ਇੰਡੀਆ ਦੇ ਕੌਂਸੂਲੇਟ ਤੇ ਕਤਲ ਕਰਾ ਰਹੇ ਆ, ਇੰਡੀਆ ਦੀ ਰਾਅ ਏਜੰਸੀ ਕਰਾ ਰਹੀ ਹੈ, ਬਿਸ਼ਨੋਈ ਸਿਰਫ ਐਫਰੈਂਟ ਆ। ਸੋ ਅਸੀਂ ਲੋਕਾਂ 'ਚ ਕੋਈ ਕਿਸੇ ਤਰ੍ਹਾਂ ਦੀ ਅਵੇਅਰਨੈਸ ਪੈਦਾ ਕਰਨ ਦੇ ਲਈ ਇਹ ਗੱਲ ਸੀ। ਸਾਡਾ ਸਿਰਫ ਇੰਨਾ ਮਕਸਦ ਆ ਵੀ ਇਹ ਦੋਨੇ ਹੀ ਚੀਜ਼ਾਂ ਜਿਹੜੀਆਂ ਸਿਮਿਲਰ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਸਾਡੀ ਕੰਟੈਂਸ਼ਨ ਆ। ਅੱਜ ਉੱਥੇ ਸਾਡੀ ਕਿਸੇ ਨਾਲ ਗੱਲਬਾਤ ਵੀ ਹੋ ਰਹੀ ਸੀ, ਉਹ ਕਹਿੰਦੇ ਵੀ ਕੈਨੇਡਾ ਕਿਉਂ ਕਰੇ, ਫਿਰ ਕੈਨੇਡਾ ਯੂਕਰੇਨ ਲਈ ਵੀ ਕਿਉਂ ਕਰਦਾ ਆ? ਉੱਥੇ ਕੈਨੇਡਾ ਦਾ ਇੰਟਰਸਟ ਆ, ਤੇ ਕੀ ਕੈਨੇਡਾ ਦਾ ਇੰਟਰਸਟ ਜਿਹੜਾ ਯੂਕਰੇਨ ਦੀ ਲੜਾਈ ਵਿੱਚ ਰਸ਼ੀਆ ਨੂੰ ਕੋਈ ਮੁਲਕ ਜਿਹੜਾ ਚਲਾ ਰਿਹਾ ਜਾਂ ਕੋਈ ਹੋਰ ਲੰਮਾ ਮਕਸਦ ਹੋਵੇ, ਕੀ ਭਾਰਤ ਨੂੰ ਆਪ ਨਾਲ ਘੱਲਿਆ ਹੋ ਗਿਆ ਹੋਵੇ ਕਿ ਕਿਸੇ ਤਰੀਕੇ ਦੇ ਨਾਲ ਤੁਸੀਂ ਸਾਨੂੰ ਅੰਦਰਲੀ ਖਬਰ ਇੱਧਰ ਉੱਧਰ ਕਰੀ ਜਾਓ, ਭਾਵੇਂ ਕੁਝ ਵੀ ਹੋਵੇ, ਜਿਹੜਾ ਅਸੀਂ ਐਜ਼ ਏ ਨਿਊਜ਼ ਮੀਡੀਆ ਇਹਨੂੰ ਇਹਦੀ ਫੇਸ ਵੈਲਿਊ ਤੇ ਹੀ ਲਵਾਂਗੇ ਇਸ ਗੱਲ ਨੂੰ। ਔਰ ਮੈਂ ਸਮਝਦਾ ਵੀ ਅਨੀਤਾ ਆਨੰਦ ਨੂੰ ਜਿਹੜਾ ਇਹਦੇ ਤੇ ਵੀ ਜ਼ਰੂਰ ਪ੍ਰੈਸ ਨੂੰ ਵੀ ਸਵਾਲ ਉਠਾਉਣਾ ਚਾਹੀਦਾ ਔਰ ਆਮ ਲੋਕਾਂ ਨੂੰ ਵੀ ਇਹ ਪੁੱਛਣਾ ਚਾਹੀਦਾ ਕਿ ਇਸ ਕਿਸ ਤਰੀਕੇ ਨਾਲ ਇਹ ਮੋਦੀ ਤੇ ਇੰਦਰਾ ਗਾਂਧੀ ਦੀ ਜਿਹੜੀ ਸਿਫਤਾਂ ਉੱਥੇ ਕਰਕੇ ਆਏ ਨੇ ਜੀ।
ਆਪਾਂ ਗੱਲਬਾਤ G7 ਦੇਸ਼ਾਂ ਦੀ ਮੀਟਿੰਗ ਦੀ ਕਰਦੇ ਹਾਂ, ਜਿੱਥੇ ਜੈਸ਼ੰਕਰ ਜੀ ਵੀ ਆਏ ਅਤੇ ਜਿੱਥੇ ਹੋਰ ਵੀ ਕੁਝ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਨੂੰ ਆਉਣ ਲਈ ਸੱਦਾ ਦਿੱਤਾ ਗਿਆ ਸੀ। ਤੇ ਇਹ ਮੀਟਿੰਗ ਅੱਜ ਸੰਪੂਰਨ ਹੋਈ ਆ ਨਿਆਗਰਾ ਔਨ the lake ਦੇ ਇੱਕ ਹੋਟਲ ਦੇ ਵਿੱਚ, ਜਿੱਥੇ ਡੈਮੋਸਟ੍ਰੇਸ਼ਨ ਵੀ ਕੀਤਾ ਗਿਆ। ਸੋ ਉਹਨਾਂ ਨਾਲ ਵੀ ਆਪਣੀ ਗੱਲਬਾਤ ਕਰਨ ਦੀ ਕੋਸ਼ਿਸ਼ ਸੀ।
ਤੁਸੀਂ ਸਾਨੂੰ IPTV ਅੱਜ ਦੀ ਆਵਾਜ਼ TV ਤੇ ਦੇਖ ਸਕਦੇ ਹੋ। ਹਾਂਜੀ, ਅਗਰ ਤੁਸੀਂ ਗੋਲਡ ਤੁਹਾਡੇ ਕੋਲ ਹੈ, ਉੱਥੇ 2910 ਆ ਤੇ 3210 ਹੈਗਾ 4K smart ਤੇ, ਰੰਬਲ ਤੇ ਵੀ ਆਪਾਂ ਆਉਂਦੇ ਆ, ਫੇਸਬੁੱਕ ਤੇ ਵੀ, ਅਤੇ ਸਾਡਾ YouTube channel ਹੁਣ ਜਿਹੜਾ ਅੱਜ ਦੀ ਆਵਾਜ਼ ਟੋਰਾਂਟੋ ਆ, ਉਹ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਉੱਥੇ ਵੀ ਆਪਾਂ ਇਹ ਅਪਲੋਡ ਕਰ ਦਈਦਾ। ਚਲੋ, ਸਾਡੀ ਤਾਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਜਿਹੜੇ ਮੁੱਦੇ ਨੇ, being a Canadian Sikh, being a Sikh activist ਕਹਿ ਲਓ ਜਾਂ ਕੁਛ ਕਹਿ ਲਓ ਸਾਨੂੰ, ਤੁਸੀਂ ਸਾਨੂੰ ਖਾਲਿਸਤਾਨੀ ਕਹਿ ਲਓ, ਚੰਗੀ ਗੱਲ ਹੈ, ਸਾਨੂੰ ਕਹੋ ਖਾਲਿਸਤਾਨੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਯਸ, ਅਸੀਂ ਖਾਲਿਸਤਾਨ ਦੇ ਹੱਕ ਤੇ ਪੱਖ ਦੀ ਗੱਲਬਾਤ ਕਰਦੇ ਹਾਂ, ਜਿਹੜੇ ਨਹੀਂ ਕਰਦੇ ਉਹ ਉਹਨਾਂ ਦਾ ਆਪਣੇ ਵਿਚਾਰ ਹੋ ਸਕਦੇ ਨੇ। ਪਰ ਆਪਾਂ ਸਰਦਾਰ ਭੁਪਿੰਦਰ ਸਿੰਘ ਜੀ, ਕਿਉਂਕਿ ਮੁੱਦੇ ਤਾਂ ਬਹੁਤ ਨੇ, ਬੜੇ ਸੀਰੀਅਸ ਇਸ਼ੂ ਨੇ, ਹਰ ਇੱਕ ਬੰਦੇ ਵਿਅਕਤੀ ਦੀ ਜਿਹੜੀ ਜ਼ਿੰਦਗੀ ਆ ਉਹ ਮੈਟਰ ਕਰਦੀ ਆ। ਗੁਰਦੁਆਰੇ ਦੇ ਪ੍ਰਧਾਨ ਨੂੰ ਗੁਰਦੁਆਰੇ ਦੇ ਵਿੱਚ ਆ ਕੇ ਮਾਰ ਜਾਣਾ, ਜਿੱਥੇ ਪਲੇਸ ਆਫ ਵਰਸ਼ਿਪ ਹੈ, ਹੁਣ ਕਿਤੇ ਯਹੂਦੀਆਂ ਦੇ ਸਿਨਗੋਗ ਨੇ ਜਾਂ ਕਿਸੇ ਦੀ ਘਟਨਾ ਵਾਪਰਦੀ ਉਹ ਸਟੈਂਡ ਕਰਦੇ ਨੇ। ਇਸ ਤਰ੍ਹਾਂ ਜਿਹੜੇ ਸਾਡੇ ਇੱਥੇ ਕੈਨੇਡੀਅਨ ਡਿਪਟੀ PM ਵੀ ਰਹੇ, ਖਜ਼ਾਨਾ ਮੰਤਰੀ ਵੀ ਰਹੇ, ਕ੍ਰਿਸਟੀਆ ਫਰੀਲੈਂਡ, ਉਹ ਯੂਕਰੇਨ ਭਾਈਚਾਰੇ ਤੋਂ ਨੇ। ਤੁਹਾਨੂੰ ਚੇਤਾ ਜਦੋਂ ਯੂਕਰੇਨ ਵਾਲਾ ਮੁੱਦਾ ਆਉਂਦਾ ਤਾਂ ਰਸ਼ੀਆ ਵਾਲਿਆਂ ਨੇ ਕਈ ਲੋਕਾਂ ਦੇ, ਕਈ ਮਿਨਿਸਟਰਾਂ ਦੇ, ਮੈਂਬਰ ਪਾਰਲੀਮੈਂਟ ਦੇ ਵੀਜ਼ੇ ਬੰਦ ਕਰ ਦਿੱਤੇ। ਉਹ ਕਹਿੰਦੇ ਵੀ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਤੁਸੀਂ ਸਾਡੇ ਵੀਜ਼ੇ ਬੰਦ ਕਰ ਦਿੱਤੇ। ਕੁਝ ਨੇ ਕਿਹਾ ਵੀ ਸਾਡੇ ਵੀ ਕਰ ਦਿਓ, ਅਸੀਂ ਯੂਕਰੇਨ ਦੇ ਨਾਲ ਖੜ੍ਹੇ ਹਾਂ, ਰਸ਼ੀਆ ਤੋਂ ਸਾਨੂੰ ਕੋਈ ਬਾਹਲੀ ਕੇਅਰ ਨਹੀਂ ਆ। ਸੋ ਇਸ ਤਰੀਕੇ ਦੇ ਨਾਲ ਆਪਾਂ ਦੇਖਿਆ ਜਾਏ, ਪਰ ਇੱਧਰ ਤਾਂ ਕਈ ਵਾਰੀ ਵੀਜ਼ਿਆਂ ਬੂਜ਼ਿਆਂ ਦਾ ਚੱਕਰ ਪੈ ਜਾਂਦਾ, ਚੰਗੇ ਭਲੇ ਨਹੀਂ ਬੋਲਦੇ। ਹਾਂਜੀ, ਜਿਹੜੇ ਆਪਣੇ ਆਪ ਨੂੰ ਚੰਗੇ ਕਹਿੰਦੇ ਕਹਾਉਂਦੇ ਨੇ, ਜਾਂ ਮੰਤਰੀ ਹੋਣ ਜਾਂ ਕੋਈ ਪ੍ਰਧਾਨ ਹੋਵੇ ਜਾਂ ਕੋਈ ਸੈਕਟਰੀ ਹੋਵੇ, ਜਾਂ ਜਿਹੜੇ ਨਹੀਂ ਬੋਲਦੇ, ਮੈਂ ਉਹਨਾਂ ਦੀ ਗੱਲ ਕਰਦਾ, ਜਿਹੜੇ ਬੋਲਦੇ ਨੇ you are most welcome, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੋ, ਜਾਂ ਮੀਡੀਆ 'ਚ ਕੋਈ ਵੀ ਨੇ, ਆਪਣਾ ਤਾਂ ਇਸ਼ੂ ਹੈ, ਸੋ ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਸੋ ਇਸ ਕਰਕੇ ਮੇਰੇ ਖਿਆਲ 'ਚ ਇਹ ਜਿਹੜੇ ਮੁੱਦੇ ਨੇ ਆਪਾਂ ਇਹਨਾਂ ਨੂੰ ਡਿਸਕਸ ਕਰਦੇ ਹਾਂ, ਆਪਾਂ ਇਹਨਾਂ ਨੂੰ ਹਾਈਲਾਈਟ ਕਰਦੇ, ਜਿਹੜਾ ਕਿ ਮੇਨ ਸਟ੍ਰੀਮ ਮੀਡੀਆ ਵਿੱਚ ਵੀ ਹਨ। ਸੋ ਇਸ ਤਰੀਕੇ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਜੀ, ਜਿਹੜਾ ਅੱਜ ਡੈਮੋਸਟ੍ਰੇਸ਼ਨ ਵੀ ਹੋਇਆ, ਉਹਦੀ ਕੀ ਅਹਿਮੀਅਤ ਹੈ, ਉਹ ਕਿਉਂ ਜ਼ਰੂਰੀ ਸੀ, ਹਾਂਜੀ, ਅਤੇ ਉਹਦਾ ਕਰਨਾ ਉੱਥੇ ਕਿਉਂ ਲਾਜ਼ਮੀ ਸੀ? ਕਈ ਵਾਰੀ ਲੋਕੀ ਕਹਿੰਦੇ ਨੇ ਇਹ ਜੀ ਮੰਦਰ ਅੱਗੇ ਨਹੀਂ ਸੀ ਕਰਨਾ ਚਾਹੀਦਾ। ਹੁਣ ਜਿਹੜਾ ਉੱਥੇ ਡੈਮੋਸਟ੍ਰੇਸ਼ਨ ਹੋਇਆ ਉਹ ਹੋਟਲ ਦੇ ਖਿਲਾਫ ਥੋੜ੍ਹਾ ਸੀ, ਉਹ ਤਾਂ ਜੈ ਸ਼ੰਕਰ ਦੀ ਆਮਦ ਦੇ ਖਿਲਾਫ ਸੀ। ਹਾਂਜੀ, ਜੇ ਹੁਣ ਗੁਰਦੁਆਰੇ 'ਚ ਕੌਂਸਲੇਟ ਨੂੰ ਸੱਦਿਆ ਜਾਂਦਾ ਜਾਂ ਮੰਦਰ ਵਿੱਚ ਸੱਦਿਆ ਜਾਂਦਾ ਤਾਂ ਉਹ ਮੰਦਰ ਦੇ ਖਿਲਾਫ ਜਾਂ ਗੁਰਦੁਆਰੇ ਦੇ ਖਿਲਾਫ ਥੋੜ੍ਹਾ ਹੁੰਦਾ, ਉਹ ਤਾਂ ਫਿਰ ਉਹ ਇੱਕ ਪਰਸਨ ਉੱਥੇ ਆ ਰਿਹਾ ਉਹਦੇ ਖਿਲਾਫ ਹੁੰਦਾ। ਇਹ ਲੋਕਾਂ ਨੂੰ ਗੱਲ ਸਮਝਣੀ ਤੇ ਸਮਝਾਉਣੀ ਕਿੰਨੀ ਕੁ ਔਖੀ ਹੋ ਸਕਦੀ, ਤੁਸੀਂ ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਭਾਜੀ, ਜੇ ਤਾਂ ਤੁਸੀਂ ਇਹ ਗੱਲ ਪੁੱਛਣੀ ਆ ਵੀ ਜੇ ਸਵਾਲ ਆਪਣਾ ਇਹ ਆ ਵੀ ਇਹ ਡੈਮੋਸਟ੍ਰੇਸ਼ਨ ਕਿਉਂ ਆ,
ਹਾਂ, ਉਹ ਵੀ ਹੈਗਾ, ਉਹ ਵੀ ਹੈਗਾ ਯਾਰ।
ਹਾਂਜੀ, ਇਹਦਾ ਮੈਂ ਤੁਹਾਨੂੰ ਜਵਾਬ ਦਿੰਦਾ ਇੱਕ ਮਿੰਟ, ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੇ ਸੁਣਨ ਵਾਲੇ ਸਰੋਤਿਆਂ ਨੂੰ ਦੱਸ ਦੇਵਾਂ ਕਿ ਇਹ ਕੱਲ੍ਹ ਦੀ ਸ਼ੁਰੂ ਹੋਈ ਆ 10 ਵਜੇ ਦੀ, ਤਕਰੀਬਨ 9-10 ਵਜੇ ਦੀ, ਔਰ ਇਹਦੇ ਵਿੱਚ ਬਿਲਕੁਲ ਨੌਜਵਾਨ ਤੋਂ 21 ਸਾਲ ਦੇ, 20 ਸਾਲ ਦੇ ਮੁੰਡਿਆਂ ਤੋਂ ਲੈ ਕੇ ਈਵਨ ਕਿ ਬੀਬੀਆਂ ਵੀ ਵਿੱਚ ਪਾਰਟਿਸਿਪੇਟ ਕੀਤੀਆਂ। ਸਾਡੇ ਪੁਰਾਣੇ ਖਾਲਿਸਤਾਨੀ ਸਾਥੀ ਜਿਹੜੇ, ਜਿਨ੍ਹਾਂ ਵਿੱਚ ਜਿਹੜੇ 17 ਤੋਂ ਉੱਪਰ ਸਨ, ਹਰਪਾਲ ਸਿੰਘ, ਅਵਤਾਰ ਸਿੰਘ, ਇਹ ਸਾਰੇ ਮੈਂ ਤਾਂ ਨਾਂ ਲੈਣਾ ਵੀ ਕਿ ਪੁਰਾਣੇ ਜਿਹੜੇ ਖਾਲਿਸਤਾਨੀ, ਉਹਨਾਂ ਤੋਂ ਲੈ ਕੇ ਜਿਹੜੇ ਨਵੇਂ ਬਿਲਕੁਲ ਆ, ਸਾਰਿਆਂ ਨੇ ਬੜੇ ਸ਼ਾਂਤਮਈ ਢੰਗ ਦੇ ਨਾਲ, ਬੋਰਡਸ ਦੇ ਨਾਲ ਤੇ ਖਾਲਿਸਤਾਨ ਦੇ ਪਰਚਮ ਨਾਲ, ਸਰਕਾਰੀ ਖਾਲਸਾ ਦੇ ਪਰਚਮ ਨਾਲ ਲਗਾਤਾਰਤਾ ਦੇ ਨਾਲ 10 ਤਰੀਕ ਕੱਲ੍ਹ ਤੋਂ ਸ਼ੁਰੂ ਕਰਕੇ ਸਾਰੀ ਰਾਤ, ਜਿਹੜੀ ਕਿ ਤੁਸੀਂ ਵੀਡੀਓ ਵੀ ਦੇਖੇ ਆ, ਤੇ ਅੱਜ ਸਵੇਰ ਤੱਕ ਇਹ ਗੱਲ ਕੀਤੀ ਔਰ ਆਪਣੇ ਆਪਣੇ ਵਿਚਾਰਾਂ ਦੇ ਨਾਲ ਵੱਖ-ਵੱਖ ਮੀਡੀਏ ਨੂੰ ਇਸ ਗੱਲ ਦੇ ਉੱਪਰ ਧਿਆਨ ਦਿਵਾਇਆ ਕਿ ਜਿਹੜਾ ਸਿੱਖਾਂ ਦੀ ਕਤਲੋਗਾਰਤ ਗੁਰਦੁਆਰਿਆਂ ਦੇ ਵਿੱਚ ਆ ਕੇ ਹੋ ਰਹੀ ਆ, ਨਿਹੱਥੇ ਸਿੱਖਾਂ ਦੀ, ਉਹਦੇ ਲਈ ਜ਼ਿੰਮੇਵਾਰ ਕੌਣ ਆ। ਉਹਨਾਂ ਨੇ ਨਾਂ ਲੈ ਕੇ ਆਪਣੇ ਪ੍ਰੋਟੈਸਟ ਦੇ ਵਿੱਚ, ਆਪਣੇ ਮੁਜ਼ਾਹਰੇ ਦੇ ਵਿੱਚ ਮੁਜ਼ਾਹਰ ਕਰ ਦੇਣਾ ਆਪਣੀ ਆਪੋਜੀਸ਼ਨ ਨੂੰ। ਉਹ ਦੱਸਿਆ ਵੀ ਜੈ ਸ਼ੰਕਰ ਤੇ ਜਿਹੜੇ ਬਲੂਮਬਰਗ ਦੀ ਨਿਊਜ਼ ਨੂੰ ਜਿਹੜਾ ਬੈਕਅਪ ਆ, ਉਹ ਫੈਕਟ ਆਫ the matter ਆ ਵੀ ਉਹ ਉਹਦੇ ਵਿੱਚ ਲਿਖਿਆ ਵੀ ਇੰਗਲੈਂਡ ਦੀ ਸਰਕਾਰ ਕੋਲ ਇਸ ਗੱਲ ਦੇ ਸਬੂਤ ਨੇ। ਸੋ ਜਿਹੜੀ ਗੱਲ ਆ ਵੀ ਕਿਉਂ ਕਰਨੀ, ਤੁਹਾਨੂੰ ਯਾਦ ਹੋਣਾ ਜਿਹੜੀ ਭਾਰਤ ਵਿੱਚ G20 ਦੀ ਮੀਟਿੰਗ ਸੀ ਪਿਛਲੇ, ਜਦੋਂ ਬਾਈਡਨ ਸਾਹਿਬ ਪ੍ਰੈਜ਼ੀਡੈਂਟ ਸੀ, ਤੇ ਅੰਮ੍ਰਿਤਸਰ ਵਿੱਚ ਵੈਨਿਊ ਰੱਖਿਆ ਗਿਆ ਸੀ ਤੇ ਇੱਕ ਸ੍ਰੀਨਗਰ ਵਿੱਚ ਰੱਖਿਆ ਗਿਆ ਸੀ।
ਹਾਂਜੀ ਹਾਂਜੀ,
ਸ੍ਰੀਨਗਰ ਦੇ ਵੈਨਿਊ ਦੇ ਉੱਪਰ ਚਾਈਨਾ ਨੇ ਝਗੜੇ ਦੀ ਜਗ੍ਹਾ ਕਹਿ ਕੇ ਉਹਦੇ ਤੇ ਸਟਾਪੇਜ ਲਗਵਾਤਾ ਔਰ ਉਹ ਉੱਥੇ ਨਹੀਂ ਹੋਈ ਫਿਰ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਇਹ G7 ਮੁਲਕ ਜਿਹੜੇ ਆ, ਇਹ ਕਾਰਪੋਰੇਟ ਵਰਲਡ ਦਾ ਜਿਹੜਾ ਸਾਰਾ ਦਿਮਾਗ ਆ ਜਾਂ
ਹਾਂ, ਇਹ ਵੀ ਜ਼ਰੂਰੀ ਗੱਲ ਕਰਨੀ ਬਿਲਕੁਲ।
ਹਾਂਜੀ, ਤੇ ਐਟ the same time ਜਿਹੜਾ ਅੰਮ੍ਰਿਤਸਰ ਦੇ ਵਿੱਚ G20 ਦੀ ਮੀਟਿੰਗ ਹੋਈ ਸੀ, ਉੱਥੇ ਕਿਸੇ ਜਾਣੇ ਅਣਜਾਣੇ ਤਰੀਕੇ ਵਿੱਚ ਭਾਈ ਅੰਮ੍ਰਿਤਪਾਲ ਹੋਣਾ ਨੇ ਜਿਹੜਾ ਉੱਥੇ ਉਸ ਵੇਲੇ ਬੜਾ ਜ਼ਬਰਦਸਤ ਇੱਕ ਜਿਹੜਾ ਪੰਜਾਬ ਦੇ ਲੋਕਾਂ ਨੇ, ਮੈਂ ਕਹੂੰਗਾ ਅੰਮ੍ਰਿਤਪਾਲ ਜਿਹੜੇ ਉਸ ਵੇਲੇ ਚਲੋ ਸਪੀਅਰ ਹੈਡ ਕਰ ਰਹੇ ਸੀ, ਉਹਨਾਂ ਨੂੰ ਇੱਕ ਰੌਲਾ ਰੱਪਾ ਜਿਹਾ ਉੱਥੇ ਪੈ ਗਿਆ, ਜਿਹਦੇ ਨਾਲ ਵੀ ਜਿਹੜੀਆਂ ਕਾਰਪੋਰੇਟ ਐਂਟੀਟੀਜ਼ ਆ ਰਹੀਆਂ ਸੀ, ਜਿਹੜੀਆਂ ਉੱਥੇ ਜਹਾਜ਼ਾਂ ਤੋਂ, ਹੋਟਲਾਂ ਤੋਂ ਉਤਰ ਕੇ, ਉਹਨਾਂ ਨੂੰ ਵੀ ਉਹ ਦੇਖਿਆ ਅੰਮ੍ਰਿਤਸਰ ਦੇ ਵਿੱਚ ਵੀ ਇਹ ਤਾਂ ਯਾਰ ਬੜਾ ਕੰਮ ਖਰਾਬ ਹੋਇਆ।
ਹੂੰ ਹੂੰ
ਸੋ ਜਿਹੜਾ ਇੱਥੇ G7 ਦੇ ਵਿੱਚ ਖਾਲਿਸਤਾਨ ਸਟੇਟ ਨੂੰ ਰੈਪਰੈਜ਼ੈਂਟ ਕਰਨਾ ਇਕੱਲੀ ਧਰਤੀ ਦਾ ਟੁਕੜਾ ਨਹੀਂ ਆ, ਪਰ ਜੇ ਸਿੱਖ ਲੋਕ ਆ ਜਿਹੜੇ ਇਹਨਾਂ ਮੁਲਕਾਂ 'ਚ ਰਹਿੰਦੇ ਆ, ਉਹਨਾਂ ਦੇ ਉੱਥੇ ਪਹੁੰਚ ਕੇ ਦੱਸਿਆ ਵੀ ਖਾਲਿਸਤਾਨ ਕਿਸੇ ਦਾ ਗੁਲਾਮ ਨਹੀਂ ਆ, ਖਾਲਿਸਤਾਨ ਕੋਈ ਕਿਸੇ ਦੀ ਜੀ ਸਾਡੀ ਸੋਵਰੇਨਟੀ ਤੇ ਟੈਰੀਟੋਰੀਅਲ ਇੰਟੈਗ੍ਰਿਟੀ ਤੇ ਕੈਨੇਡਾ ਪੁਆਇੰਟ ਨਾ ਉਠਾਏ। ਸੋ ਜਿੱਦਾਂ ਗੁੰਥਰ ਕਹਿੰਦਾ ਹੁੰਦਾ ਰੇਲਵੇ ਲਾਈਨ ਦੇ ਨਾਲ ਜਿਹੜੇ ਜਿਹੜੇ ਸੂਬੇ ਜੋੜ ਕੇ ਇੰਗਲੈਂਡ ਨੇ ਇੱਕ ਮੁਲਕ ਬਣਾਇਆ, ਇਹਨਾਂ ਨੇ ਕੁਝ ਨਹੀਂ ਬਣਾਇਆ। ਸੋ ਜਿੱਦਾਂ ਉਹਨਾਂ ਨੇ ਬਣਾਇਆ, ਇਦਾਂ ਹੀ ਉਹਨਾਂ ਨੇ ਪਾਕਿਸਤਾਨ ਵੀ ਬਣਾਇਆ, ਬੰਗਲਾਦੇਸ਼ ਵੀ ਬਣਾਇਆ, ਇਦਾਂ ਹੀ ਸ਼੍ਰੀਲੰਕਾ ਵੀ ਬਣਾਇਆ। ਸੋ ਇਹ ਬੜਾ ਜ਼ਰੂਰੀ ਹੁੰਦਾ ਵੀ ਸਿੱਖ ਉੱਥੇ ਜਾ ਕੇ ਆਪਣਾ ਸਿੱਖ ਸਟੇਟ ਦਾ, ਸਰਕਾਰੀ ਖਾਲਸਾ ਦਾ ਜਿਹੜਾ ਮੁਜ਼ਾਹਰਾ ਉੱਥੇ ਜਾ ਕੇ ਦੱਸਿਆ ਵੀ ਇਹ ਲੋਕ ਜਿਹੜੇ ਇੱਥੇ ਆਏ ਆ, ਇਹਨਾਂ ਨੂੰ ਤੁਸੀਂ ਰਾਜ ਜ਼ਰੂਰ ਦੇ ਆਏ ਆ CBC ਦੀ ਡਾਕੂਮੈਂਟਰੀ ਵਾਂਗੂ, ਪਰ ਸਾਡਾ ਉੱਥੇ ਰਾਜ ਸੀਗਾ, ਅਸੀਂ ਕੋਈ ਨਵਾਂ ਕਾਰਵ ਆਊਟ ਕਰਕੇ ਨਹੀਂ ਬਣਾ ਰਹੇ, ਅਸੀਂ ਰੀਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਸੋ ਇਸ ਲਈ ਇਹ ਮੁਜ਼ਾਹਰਾ ਬਹੁਤ ਜ਼ਰੂਰੀ ਸੀ ਵੀ ਇਸ ਰੌਲੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਬੋਲੇ ਵੀ ਇਹਨਾਂ ਨੇ ਕਤਲ ਕੀਤਾ, ਜਿਹੜੇ ਆ ਅਖਬਾਰਾਂ ਬੋਲੀਆਂ, Bloomberg, Washington Post, Wall Street Journal, ਤੇ ਫਿਰ ਜੇ ਸਿੱਖ ਨਾ ਬੋਲਦੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਜਿਹੜਾ ਇਹ ਚੀਜ਼ ਨੂੰ ਤੁਸੀਂ ਕਹਿ ਰਹੇ ਨਾ ਵੀ ਬੋਲਣ ਦੀ ਲੋੜ ਨਹੀਂ ਜੀ, ਉਹਦਾ ਮਤਲਬ ਤੁਸੀਂ ਇਹ ਕਹਿ ਰਹੇ ਆ, ਜੋ ਦੁਸ਼ਮਣ ਕਹਿ ਰਿਹਾ ਵੀ ਆਵਾਜ਼ ਬੰਦ ਕੀਤੀ ਜਾਵੇ, ਉਹਨੂੰ ਤੁਸੀਂ ਵੀ ਆਪਣੇ ਤਰੀਕੇ ਨਾਲ ਬੰਦ ਹੀ ਕਰਾ ਰਹੇ ਆ। ਸੋ ਮੈਂ ਸਮਝਦਾ ਆਵਾਜ਼ ਜਗਦੀ ਰਹਿਣੀ, ਚੱਲਦੀ ਰਹਿਣੀ ਚਾਹੀਦੀ ਆ ਔਰ ਗੱਲ ਜਿਹੜੀ ਆ ਉਹ ਹੁੰਦੀ ਰਹਿਣੀ ਚਾਹੀਦੀ। ਜੀ ਭਾਜੀ।
ਦੇਖੋ, ਜਦੋਂ ਟਰੇਡ ਦੀ, ਇਕਾਨਮੀ ਦੀ ਗੱਲ ਆਉਂਦੀ ਆ, ਜਾਂ ਫਿਰ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਟਰੰਪ ਸਾਹਿਬ ਦੇ ਟੈਰਿਫ ਨੇ ਦੁਨੀਆ ਹਿਲਾ ਕੇ ਰੱਖ ਦਿੱਤੀ, ਦੁਨੀਆ ਵਿੱਚ ਇੱਕ ਨਵਾਂ ਵਰਲਡ ਆਰਡਰ ਸਿਰਜ ਦਿੱਤਾ। ਇਸ ਵਰਲਡ ਆਰਡਰ ਦੇ ਤਹਿਤ ਜਦੋਂ ਬਲੂਮਜ਼ਬਰਗ ਦੀ ਗੱਲ ਚੱਲਦੀ ਹੈ ਕਿ ਜਿਹੜਾ ਬਲੂਮਜ਼ਬਰਗ ਆ, ਤੁਸੀਂ ਦੇਖੋ ਕਿ ਸਟਾਕ ਮਾਰਕੀਟ, this that, ਇਹ ਬਹੁਤ ਵੱਡੀ ਇੱਕ ਡਰਾਈਵਿੰਗ ਫੋਰਸ ਹੈ। ਜਦੋਂ ਇਕੋਨਮੀ ਦੀ ਗੱਲ ਚੱਲਦੀ ਆ, ਫਾਈਨੈਂਸ਼ੀਅਲ ਪੋਸਟ ਆ, ਇਕਨੋਮਿਕ ਟਾਈਮ ਆ, ਸੋ ਮੈਨੀ ਇਹ ਹਨ, ਇਹਨਾਂ ਵਿੱਚ ਖਬਰਾਂ ਛਪਦੀਆਂ ਨੇ, ਇੱਥੇ ਆਹ ਆਹ ਹੋ ਰਿਹਾ, ਇੱਥੇ ਆਹ ਆਹ ਹੋਣ ਜਾ ਰਿਹਾ। ਉਹਨਾਂ ਦੀ ਆਪਣੀ ਵੈਲਿਊ ਆ। ਵਾਲ ਸਟਰੀਟ ਜਰਨਲ ਆ, ਤੁਸੀਂ ਦੇਖ ਸਕਦੇ ਹੋ ਨਿਊਯਾਰਕ ਟਾਈਮ ਆ, ਵਾਸ਼ਿੰਗਟਨ ਪੋਸਟ ਆ, ਹਾਂਜੀ, ਲੰਡਨ ਤੋਂ ਅਖਬਾਰਾਂ ਨੇ ਆਪਣੇ, ਟੋਰਾਂਟੋ ਸਟਾਰ, ਗਲੋਬ ਐਂਡ ਮੇਲ ਆ, CBC ਆ, CTV ਆ, CNN ਆ, ਫੌਕਸ ਆ, ਰੀਟਰਸ ਆ, ਜਾਂ ਫਿਰ ਚਾਈਨਾ ਮਾਰਨਿੰਗ ਪੋਸਟ ਆ। ਮੇਰੇ ਖਿਆਲ 'ਚ ਸਾਰੀ ਦੁਨੀਆ 'ਚ ਇਹ ਗੱਲਾਂ ਹੋ ਚੁੱਕੀਆਂ ਹਨ ਖਾਲਿਸਤਾਨ ਦੀਆਂ, ਟਰਾਂਸਨੈਸ਼ਨਲ ਰਿਪਰੈਸ਼ਨ ਦੀਆਂ, ਇੰਡੀਆ ਦੇ ਮੀਡੀਏ ਨੇ ਵਿੱਚ ਵੀ। ਪਰ ਅਫਸੋਸ, ਨਾ ਇੱਥੇ ਦੇ ਦੇਸੀ ਮੀਡੀਆ ਨੇ ਬੜੀਆਂ ਗੱਲਾਂ ਕੀਤੀਆਂ ਬਹੁਤਿਆਂ ਨੇ, ਨਾ ਇੰਡੀਆ ਵਿੱਚ ਤਾਂ ਉਹਨਾਂ ਦਾ ਆਪਣਾ ਨੈਰੇਟਿਵ ਆ। ਪਰ ਇਸ ਕਰਕੇ ਸਾਨੂੰ ਸਮੇਂ ਦੇ ਹਾਣੀ ਬਣ ਕੇ ਇਹਨਾਂ ਗੱਲਾਂ ਨੂੰ ਸੁਣਨਾ ਤੇ ਵਿਚਾਰਨਾ ਪਏਗਾ। ਤੁਸੀਂ ਸਾਡੇ ਤੋਂ ਸਿਆਣੇ ਹੋ, ਅਸੀਂ ਸਿਰਫ ਤੇ ਸਿਰਫ ਆਪਣਾ ਹੀ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਕੋਈ ਬਹੁਤਾ ਵੱਡਾ ਮੀਡੀਆ ਅਦਾਰਾ ਨਹੀਂ ਹੈ ਕਿ ਅਸੀਂ ਕੋਈ ਸਿਸਟਮ ਨੂੰ ਲੀਡ ਕਰਦੇ ਹਾਂ, ਅਸੀਂ ਕੋਈ ਬਹੁਤ ਵੱਡਾ ਨੈਰੇਟਿਵ ਪੇਸ਼ ਕਰ ਸਕਦੇ ਹਾਂ। ਉਹਨਾਂ ਕੋਲ ਤਾਂ ਬਹੁਤ ਵੱਡੇ ਵੱਡੇ ਅਦਾਰੇ ਨੇ ਜਿਨ੍ਹਾਂ ਰਾਹੀਂ ਇਹ ਸਾਰਾ ਕੁਝ ਸਿਰਜਿਆ ਜਾਂਦਾ। ਸੋ ਸਾਡੀ ਕੋਸ਼ਿਸ਼ ਸੀ ਤੇ ਕੋਸ਼ਿਸ਼ ਹੈ ਤੇ ਕੋਸ਼ਿਸ਼ ਰਹੇਗੀ। ਕੁਝ ਸਮੇਂ ਵਾਸਤੇ, 2-4 ਮਿੰਟ ਵਾਸਤੇ ਆਪਾਂ ਗੱਲਬਾਤ ਸਰਦਾਰ ਭੁਪਿੰਦਰ ਸਿੰਘ ਜੀ ਥੋੜ੍ਹੀ ਜਿਹੀ ਹੋਰ ਅੱਗੇ ਤੋਰਦੇ ਹਾਂ, ਕਿਉਂਕਿ ਇਹ ਮੁੱਦੇ ਤੁਹਾਡੇ ਤੇ ਸਾਡੇ ਜਿਹੜੇ ਪਰਸਨਲ ਲੈਵਲ ਤੋਂ, ਕਿਸੇ ਇੱਕ ਧੜੇਬੰਦੀ, ਕਿਸੇ ਜਥੇਬੰਦੀ ਤੋਂ ਵੱਡੇ ਹੁੰਦੇ ਨੇ, ਕਿਸੇ ਇੱਕ ਵਿਅਕਤੀ ਤੋਂ ਵੱਡੇ ਹੁੰਦੇ ਨੇ, ਅਤੇ ਇਹ ਖਿੱਤੇ ਦੇ ਨਾਲ ਸੰਬੰਧਿਤ ਵੀ ਨੇ। ਸਾਡੀ ਪੰਥ ਦੀ, ਕੌਮ ਦੀ, ਪੰਜਾਬ ਦੇ ਲੋਕਾਂ ਦੀ ਹੋਂਦ ਤੇ ਹਸਤੀ ਦਾ ਮੁੱਦਾ ਹੈ। ਇਹ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਕਾਫਲਾ ਹੈ। ਜਾਗਦੀਆਂ ਜ਼ਮੀਰਾਂ ਵਾਲਿਆਂ ਦੇ ਕਾਫਲੇ ਨੂੰ ਜਿਹੜੇ ਰੁਕਦੇ ਨਹੀਂ, ਝੁਕਦੇ ਨਹੀਂ, ਵਿਕਦੇ ਨਹੀਂ। ਅਸੀਂ ਤਾਂ ਉਹਨਾਂ ਦੀ ਗੱਲ ਕਰਦੇ ਹਾਂ। ਸਾਡੇ ਨਾਲ ਸਾਰੇ ਸਿਆਣੇ ਨੇ, ਸਮਝਦਾਰ ਨੇ। ਸਰਦਾਰ ਭੁਪਿੰਦਰ ਸਿੰਘ ਜੀ, ਜਿਸ ਤਰ੍ਹਾਂ ਤੇਜ਼ੀ ਨਾਲ ਬਦਲਦੇ ਹੋਏ ਹਾਲਾਤ ਨੇ, ਜਾਂ ਇਸ਼ੂਜ਼ ਨੇ, ਜਾਂ ਆਪਾਂ ਬਲੂਮਸਬਰਗ ਦੀ ਰਿਪੋਰਟ ਦੀ ਗੱਲਬਾਤ ਵੀ ਕੀਤੀ ਹੈ। ਉਹਨਾਂ ਦੇ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਸੀ, ਉਹਨਾਂ ਨੂੰ ਲੱਗਾ ਕਿ ਆ ਜਿਹੜੀ ਇੱਕ ਪੋਲੀਟੀਕਲ ਮੋਟੀਵੇਟਡ ਐਕਸਰਸਾਈਜ਼ ਆ ਜਾਂ ਰੈਫਰੈਂਡਮ ਦੀ, ਉਹ ਇਸ ਤੋਂ ਬੜੇ ਪਰੇਸ਼ਾਨ ਨੇ। ਹਾਂਜੀ, ਫਿਰ ਉਹਨਾਂ ਨੇ ਇੰਗਲੈਂਡ ਦੀ ਜਿਹੜੀ ਏਜੰਸੀ ਸੀ ਉਹਦਾ ਹਵਾਲਾ ਦਿੱਤਾ, ਉਹਦੇ ਵੱਡੇ ਅਧਿਕਾਰੀ ਕੈਨੇਡਾ ਦੇ ਵੱਡੇ ਅਧਿਕਾਰੀਆਂ ਨੂੰ ਮਿਲਦੇ ਨੇ, ਉਹਨਾਂ ਨੇ ਦੱਸਿਆ ਕਿ ਇੱਥੇ ਇੱਥੇ ਹੱਥ ਹੈ। ਫਿਰ ਬਾਅਦ ਵਿੱਚ ਤਾਂ ਫਿਰ ਆਹ ਜਿਹੜਾ ਨਿਖਿਲ ਗੁਪਤੇ ਵਾਲਾ ਕੇਸ ਜਿਹੜਾ ਸਾਰਾ ਕੁਝ ਸਾਹਮਣੇ ਆ ਜਾਂਦਾ। ਸੋ ਇਹ ਮੁੱਦੇ ਨੇ ਜਿਨ੍ਹਾਂ ਨੂੰ ਵਿਚਾਰਨਾ ਚਾਹੀਦਾ, ਸੁਣਨਾ ਚਾਹੀਦਾ, ਦੇਖਣਾ ਚਾਹੀਦਾ। ਬੇਸ਼ੱਕ ਅਸੀਂ ਜਿੰਨੇ ਵੀ ਲੈਵਲ 'ਤੇ ਕਰ ਸਕਦੇ ਉਹਨਾਂ ਨੂੰ ਕਰੀਏ। ਓਵਰਆਲ ਸਾਰੇ ਸਿਨੇਰੀਓ ਨੂੰ, ਬਦਲਦੇ ਹੋਏ ਹਾਲਾਤਾਂ ਨੂੰ ਤੇ 23 ਨਵੰਬਰ ਵਾਲੇ ਹੋਣ ਵਾਲੇ ਰੈਫਰੈਂਡਮ ਜਾਂ ਕਿਸੇ ਵੀ ਇਸ਼ੂ 'ਤੇ ਗੱਲਬਾਤ ਕਰਨੀ 2-4 ਮਿੰਟ ਆਪਾਂ ਕਰ ਸਕਦੇ ਹਾਂ। ਕਰੋ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਸਾਡੇ ਜਿਹੜੇ ਸੁਣਨ ਵਾਲੇ ਸਰੋਤੇ ਨੇ ਉਹਨਾਂ ਦੇ ਲਈ ਅਸੀਂ ਦੱਸ ਸਕਦੇ ਹਾਂ ਜੀ ਬਿਲਕੁਲ।
ਹਾਂ, ਦੇਖਣ ਵਾਲੇ, ਸੁਣਨ ਵਾਲੇ, ਹਾਂਜੀ ਹਾਂਜੀ
ਜਿਹੜੇ ਅਨੀਤਾ ਆਨੰਦ ਜੀ ਨੇ, ਇਹ ਭਾਰਤ ਦੀ ਫੇਰੀ ਤੇ ਜਾ ਕੇ ਆਏ ਨੇ। ਕੱਲ੍ਹ ਇਹਨਾਂ ਨੂੰ ਇਹ ਸਵਾਲ ਜਦੋਂ ਕੀਤਾ ਗਿਆ ਵੀ ਕੀ ਤੁਸੀਂ ਜਿਹੜੇ ਸਿੱਖਾਂ ਦੇ ਕਤਲ ਜਿਹੜੇ ਕੀਤੇ ਗਏ ਨਾ ਮੁਲਕ 'ਤੇ, ਉਹਨਾਂ ਨੂੰ ਉਸ ਵੇਲੇ ਤੁਹਾਡਾ ਕੀ ਰਿਐਕਸ਼ਨ ਆ? ਸੋ ਉਹਨਾਂ ਨੇ ਕਿਹਾ ਜੀ ਦੇਖੋ, RCMP ਤੇ ਜੁਡੀਸ਼ਰੀ ਇਹ ਗੱਲ ਕਰ ਰਹੀ ਆ, ਅਸੀਂ ਉਹ 'ਚ ਦਖਲ ਅੰਦਾਜ਼ੀ ਨਹੀਂ ਦੇ ਸਕਦੇ। ਬੇਸ਼ੱਕ ਉਹਨਾਂ ਦਾ ਸਵਾਲ ਟੂ ਪ੍ਰੋਂਗ ਸੀਗਾ, ਮਤਲਬ ਕਿ ਭਾਰਤ ਨੂੰ ਵੀ ਨਹੀਂ ਅਸੀਂ ਜਿਹੜੀ ਭਾਰਤ ਨੇ ਇਹਨਾਂ ਤੇ ਪ੍ਰੈਸ਼ਰ ਪਾਇਆ ਹੋਊਗਾ ਵੀ ਦਾਲਾਂ ਮੈਂ ਤਾਂ ਚੱਕੂੰਗਾ, ਜਿਹੜੀਆਂ ਉਹਨਾਂ ਨੇ ਕੱਲ੍ਹ ਪਰਸੋਂ ਕੋਈ ਜਿਹੜੀ ਦਾਲਾਂ ਸੀ ਜਵਾਬ ਦਿੱਤਾ ਵੀ 30% ਟੈਰਿਫ ਲਾਵਾਂਗੇ ਵੀ ਤੁਸੀਂ ਸਿੱਖਾਂ ਦਾ ਕੇਸ, ਪਰ ਉਹ ਨਿਊਯਾਰਕ ਦੀ ਜੁਡੀਸ਼ਰੀ ਦੇ ਕੋਲ ਆ, ਉਹ ਦਖਲਅੰਦਾਜ਼ੀ ਉਸ ਤਰ੍ਹਾਂ ਵੀ ਨਹੀਂ ਹੋ ਸਕਦੀ। ਔਰ ਦੂਸਰੀ ਗੱਲ ਇਹ ਆ ਵੀ ਜਿਹੜੀ RCMP ਆ ਉਹਨੇ ਤਾਂ ਕਹਿ ਦਿੱਤਾ ਸੀ 14 ਅਕਤੂਬਰ ਨੂੰ, ਪਰ ਉਹ ਫੋਰਨ ਅਫੇਅਰਸ ਦੇ ਨਾਲ ਡੀਲ ਕਰਨ ਲਈ ਫੋਰਨ ਮਿਨਿਸਟਰ ਹੀ ਹੁੰਦਾ। ਕੀ ਉਹਨਾਂ ਨੇ ਭਾਰਤ ਨਾਲ ਜਿਹੜੀ ਉਹ ਮੀਟਿੰਗ ਕੀਤੀ ਉਹਦੇ ਵਿੱਚ ਇਹ ਮੁੱਦਾ ਉਠਾਇਆ? ਜੇ ਉਠਾਇਆ ਤੇ ਭਾਰਤ ਨੇ ਉਹਨਾਂ ਨੂੰ ਕੀ ਜਵਾਬ ਦਿੱਤਾ? ਇਹ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਨਤਕ ਜ਼ਰੂਰ ਕਰਨਾ ਚਾਹੀਦਾ। ਜੇ ਉਹ ਕਹਿੰਦੇ ਆ ਵੀ ਇਹ ਚਾਈਨਾ ਰਸ਼ੀਆ ਵਾਂਗੂ ਅਸੀਂ ਇੱਦਾਂ ਦੀਆਂ ਗੱਲਾਂ ਲੀਕ ਨਹੀਂ ਕਰ ਸਕਦੇ, ਇਹ ਸੀਕਰੇਟ ਸਟੇਟ ਜਾਂ ਸੀਕਰੇਟ ਸੁਸਾਇਟੀ ਆ, ਤਾਂ ਫਿਰ ਜਿਹੜਾ ਫੇਕ ਨਿਊਜ਼ ਫੇਕ ਮੀਡੀਆ ਆ ਉਹਦੀਆਂ ਖਬਰਾਂ ਹੀ ਸਾਨੂੰ ਸੁਣਾਉਣੀਆਂ ਜਾਂ ਕੋਈ ਜੈਨੂਇਨ ਨਿਊਜ਼ ਜਿਹੜੀ ਆ ਉਹਨਾਂ ਨੂੰ ਸਾਨੂੰ ਦੇਣੀ ਚਾਹੀਦੀ। ਮੈਂ ਸਮਝਦਾ ਵੀ ਕੱਲ੍ਹ ਜਿਹੜਾ ਪ੍ਰੈਸ ਨੇ ਉਹਨਾਂ ਨੂੰ ਕਨਫਰੰਟ ਵੀ ਕੀਤਾ ਆ ਔਰ ਉਹਨਾਂ ਨੂੰ ਇਹ ਸਵਾਲ ਵੀ ਕੀਤਾ ਗਿਆ, ਜਿੱਥੇ ਉਹਨਾਂ ਨੇ ਬੜਾ ਇੱਕ ਡਾਇਵਰਜਨ ਦੇ ਤਰੀਕੇ ਨਾਲ ਕਿਹਾ ਵੀ ਅਸੀਂ RCMP ਦੇ ਕੰਮਾਂ ਦੇ ਵਿੱਚ ਜਾਂ ਜੁਡੀਸ਼ਰੀ ਦੇ ਦਖਲ ਨਹੀਂ ਦੇ ਸਕਦੀ ਮੈਂ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜੇ ਭਾਰਤ RCMP ਦੇ ਕਹਿਣ ਮੁਤਾਬਕ ਇੱਥੇ ਉਹ ਕਤਲੋ ਗਾਰਤ ਕਰ ਰਿਹਾ, ਤਾਂ ਫਿਰ ਉਹ ਵਨ ਸਟੈਪ ਬਿਲੋ ਵਾਰ ਆ, ਜਾਣੀ ਕਿ ਜੇ ਉਹਨੂੰ ਕੌਂਸੂਲੇਟ ਕੋਆਰਡੀਨੇਟ ਕਰ ਰਿਹਾ RCMP ਦੇ ਮੁਤਾਬਕ, ਤਾਂ ਉਹ ਜਿਸ ਤਰੀਕੇ ਨਾਲ ਕੈਨੇਡਾ ਵਿੱਚ ਗੋਲੀਆਂ ਚਲਾ ਰਹੇ ਆ ਉਹ ਤਾਂ ਇੱਕ ਜੰਗ ਦੇ ਤਰੀਕੇ ਦੇ ਨਾਲ ਇੱਥੇ ਆ ਚੁੱਕੇ ਆ। ਤਾਂ ਫਿਰ ਉਹਦੇ ਉੱਤੇ ਕੀ ਇਹ ਗੱਲ ਆ ਵੀ ਚਲੋ ਕੋਈ ਨਹੀਂ, ਜਿਨ੍ਹਾਂ ਨੂੰ ਮਾਰੀ ਜਾਂਦੇ ਤਾਂ ਕਿਹੜੀ ਗੱਲ ਆ। ਪਰ ਐਟ the same time ਜੇ ਪ੍ਰਾਈਮ ਮਿਨਿਸਟਰ ਟਰੂਡੋ ਪਾਰਲੀਮੈਂਟ 'ਚ ਕਹਿੰਦੇ ਆ ਕਿਸੇ ਗੱਲ ਨੂੰ, ਤੇ ਜੇ ਉਹ ਕਹਿਣ ਜੀ ਜਿੱਦਾਂ ਸਾਨੂੰ ਉੱਥੇ ਕਿਸੇ ਲੋਕਲ ਕੈਨੇਡੀਅਨ ਨੇ ਕਿਹਾ ਵੀ ਅਸੀਂ ਤੁਹਾਡੇ ਲਈ ਕੀ ਕਰੀਏ, ਅਸੀਂ ਕਿਉਂ ਵਿੱਚ ਇਨਵੋਲਵ ਹੋਈਏ, ਤਾਂ ਫਿਰ ਮੇਰਾ ਮਤਲਬ ਇਹ ਆ ਵੀ ਤੁਹਾਨੂੰ ਇਹ ਵੀ ਕਹਿਣਾ ਚਾਹੀਦਾ ਵੀ ਚਾਰਟਰ ਰਾਈਟਸ ਵੀ ਜਿਹੜਾ ਆ ਉਹਦੇ ਉੱਪਰ ਲਿਮਿਟੇਸ਼ਨ ਆ ਵੀ ਜਿੱਦਾਂ ਸਟੀਵਨ ਹਾਰਪਰ ਕਹਿੰਦਾ ਸੀ ਤੀਜੀ ਜਨਰੇਸ਼ਨ ਤੋਂ ਬਾਅਦ ਹਰੇਕ ਨੂੰ ਕੈਨੇਡੀਅਨ ਸਾਨੂੰ ਸਮਝ ਲੈਣਾ ਚਾਹੀਦਾ, ਪਰ ਮੈਨੂੰ ਲੱਗਦਾ 20 ਜਨਰੇਸ਼ਨਾਂ ਕਾਲਿਆਂ ਦੀਆਂ ਸ਼ਾਇਦ ਇੱਥੇ ਹੋ ਚੁੱਕੀਆਂ, ਇਹੋ ਜਿਹੀ ਗੱਲ ਨਹੀਂ ਆ। ਸਿੱਖਾਂ ਨੂੰ ਇਹ ਚੀਜ਼ਾਂ ਖੁਦ ਹਾਈਲਾਈਟ ਕਰਨੀਆਂ ਪੈਣਗੀਆਂ, ਠੰਡ ਦੇ ਵਿੱਚ ਖੜਨਾ ਪਊਗਾ ਜਿੱਦਾਂ ਉਸ ਤਰ੍ਹਾਂ ਖੜੇ ਆ, ਸ਼ਾਂਤਮਈ ਢੰਗ ਨਾਲ ਆਪਣੀਆਂ ਗੱਲਾਂ ਮੀਡੀਆ ਦੇ ਵਿੱਚ, ਐਥਨਿਕ ਮੀਡੀਆ ਨੂੰ ਇਹ ਗੱਲਾਂ ਚੁੱਕਣੀਆਂ ਚਾਹੀਦੀਆਂ। ਇਸੇ ਹੀ ਤਰੀਕੇ ਨਾਲ ਤੁਸੀਂ ਆਪਣੀ ਪ੍ਰੋਟੈਕਸ਼ਨ ਕਰ ਸਕਦੇ ਹੋ, ਤੁਹਾਨੂੰ ਖੁਦ ਹੀ ਕਰਨੀ ਪਏਗੀ। ਤੁਹਾਡੇ 19-20 ਇਲੈਕਟਡ ਜਿਹੜੇ ਆ ਉਹ ਇੰਨਾ ਮੈਟਰ ਨਹੀਂ ਕਰਦੇ। ਹੁਣ ਤੁਸੀਂ ਦੇਖ ਚੁੱਕੇ ਆ, ਜੇ ਮੀਡੀਆ ਇਹੀ ਕਹੇ ਜਾਏਗਾ ਵੀ ਟਰੂਡੋ ਨੇ ਸਬੂਤ ਨਹੀਂ ਦਿੱਤਾ ਤਾਂ ਫਿਰ ਸਾਡਾ ਰੱਬ ਹੀ ਰਾਖਾ। ਇਹਦਾ ਮਤਲਬ ਇਹ ਆ ਕਿ ਉਹ ਸਿੱਖਾਂ ਨੂੰ ਮਾਰਨ ਵਾਲਿਆਂ ਦੇ ਨਾਲ ਉਹ ਮੀਡੀਆ ਰਲ ਚੁੱਕਾ ਆ, ਕਿਉਂਕਿ ਪ੍ਰਾਈਮ ਮਿਨਿਸਟਰ ਦੇ ਕਹਿਣ ਦੇ ਉੱਪਰ, ਕੋਰਟ ਜਿਹੜੀ ਨਿਊਯਾਰਕ ਦੇ ਕਹਿਣ ਦੇ ਬਾਵਜੂਦ ਵੀ ਉਹ ਸਬੂਤ ਮੰਗ ਰਹੇ ਆ। ਫਿਰ ਮੇਰਾ ਮਤਲਬ ਉਹ ਇਹ ਕਹਿ ਰਹੇ ਆ ਵੀ ਇੰਡੀਆ ਗਵਰਨਮੈਂਟ ਜੇ ਆਪਣੇ ਮੂੰਹ ਨਾਲ ਕਹਿ ਦੇਵੇ, ਔਰ ਉਹ ਵੀ ਪ੍ਰਾਈਮ ਮਿਨਿਸਟਰ ਮੋਦੀ ਨੇ ਪਾਰਲੀਮੈਂਟ 'ਚ ਕਹਿ ਦਿੱਤਾ ਵੀ ਅਸੀਂ ਘਰ 'ਚ ਜਾ ਕੇ ਮਾਰਾਂਗੇ, ਮੈਂ ਸਮਝਦਾ ਫਿਰ ਉਹਨਾਂ ਦਾ ਮਕਸਦ ਇਹੀ ਆ ਵੀ ਸਿੱਖ ਜਿਹੜੇ ਆ ਉਹ ਗੁਲਾਮ ਬਣੇ ਰਹਿਣ ਔਰ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਉਹਨਾਂ ਦੀ ਕਤਲੋਗਾਰਤ ਹੁੰਦੇ ਹੀ ਰਹਿਣਾ। ਹੀ ਕਹਿਣਾ ਚਾਹੂੰਗਾ ਮੈਂ ਭਾਜੀ।
Thank you ਜੀ, ਆਪਾਂ ਫਿਰ ਵੀ ਮਿਲਦੇ ਹਾਂ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।